ਹੈਲੋ ਐਵਰੀਵਨ, ਅੱਜ ਅਸੀਂ ਪੰਜਾਬੀ ਭਾਸ਼ਾ ਦੇ ਬਾਰੇ ਪੜਾਂਗੇ। ਪੀਐਸ ਟੈਟ ਦਾ ਮੋਸਟ ਇੰਪੋਰਟੈਂਟ ਟੌਪਿਕ ਹੈ। ਭਾਸ਼ਾ ਕੀ ਹੁੰਦੀ ਜਾਂ ਬੋਲੀ ਕੀ ਹੁੰਦੀ ਹੈ? ਜੋ ਅਸੀਂ ਆਮ ਗੱਲਬਾਤ ਕਰਨ ਦੇ ਲਈ ਯੂਜ਼ ਕਰਦੇ ਹਾਂ, ਉਹ ਕੀ ਹੁੰਦੀ ਹੈ? ਭਾਸ਼ਾ ਹੁੰਦੀ ਹੈ। ਦੋ ਪ੍ਰਕਾਰ ਦੀ ਹੁੰਦੀ ਹੈ, ਬੋਲਚਾਲ ਤੇ ਲਿਖਤੀ। ਉਪਭਾਸ਼ਾ ਕਿਹੜੀ ਹੁੰਦੀ? ਜੋ ਕਿਸੇ ਖਾਸ ਖੇਤਰ ਦੇ ਵਿੱਚ ਬੋਲੀ ਜਾਂਦੀ ਹੈ। ਪੰਜਾਬੀ ਦੀਆਂ ਉਪਭਾਸ਼ਾਵਾਂ ਕਿੰਨੀਆਂ ਨੇ? ਚਾਰ: ਮਾਝੀ, ਦੁਆਬੀ, ਮਲਵਈ ਤੇ ਪੁਆਧੀ। ਮਾਝੀ ਜੋ ਅੰਮ੍ਰਿਤਸਰ ਏਰੀਏ ਦੇ ਆਲੇ ਦੁਆਲੇ ਬੋਲੀ ਜਾਂਦੀ ਹੈ। ਦੁਆਬੀ ਦੇ ਵਿੱਚ ਤੁਸੀਂ ਜਲੰਧਰ ਏਰੀਆ ਯਾਦ ਰੱਖਣਾ, ਕਪੂਰਥਲਾ, ਨਵਾਂ ਸ਼ਹਿਰ। ਮਲਵਈ ਫਿਰੋਜ਼ਪੁਰ, ਲੁਧਿਆਣਾ, ਪਟਿਆਲਾ, ਫਰੀਦਕੋਟ, ਬਠਿੰਡਾ, ਸੰਗਰੂਰ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਪੁਆਧੀ ਰੋਪੜ, ਪਟਿਆਲੇ ਦਾ ਪੂਰਬੀ ਹਿੱਸਾ, ਸੰਗਰੂਰ ਦਾ ਮਲੇਰਕੋਟਲੇ ਵਿੱਚ ਬੋਲੀ ਜਾਂਦੀ ਹੈ। ਪੋਠੋਹਾਰੀ ਜੋ ਜਿਹਲਮ ਤੋਂ ਪਾਰ ਰਾਵਲਪਿੰਡੀ ਦੇ ਪਹਾੜੀ ਇਲਾਕੇ ਵਿੱਚ ਬੋਲੀ ਜਾਂਦੀ ਹੈ। ਮੁਲਤਾਨੀ ਔਰ ਲਹਿੰਦੀ ਪਾਕਿਸਤਾਨ ਦੇ ਮੁਲਤਾਨ, ਡੇਰਾ ਗਾਜੀ ਖਾਂ ਤੇ ਬਹਾਵਲਪੁਰ ਆਦਿ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ। Thank you so much. Subscribe my channel.